ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਤੁਹਾਨੂੰ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਨੱਬੇਵੇਂ ਸਾਲ ਦਾ ਹਵਾਲ ਸੁਣਾਉਣ ਜਾ ਰਹੇ ਹਾਂ ਜੀ। ਨੱਬੇਵੇਂ ਸਾਲ ਦਾ ਹਵਾਲ। ਨੱਬੇ ਬਰਸ ਦੀ ਉਮਰ ਗਵਾਈ, ਨਾਮ ਨ ਸਿਮਰਿਆ ਸਾਈਂ ਦਾ। ਨਹੀਂ ਤੁਰਨ ਦੀ ਤਾਕਤ ਰਹਿ ਗਈ, ਹਾਰ ਗਿਆ ਬਲ ਬਾਹੀਂ ਦਾ। ਖਤਮ ਹੋਣ ਪਰ ਆਇਆ ਜਾਨੀ, ਲੇਖਾ ਬਰਸ ਛਮਾਹੀ ਦਾ। ਨਦੀ ਕਿਨਾਰੇ ਖੜਾ ਵਿਚਾਰਾ, ਨਾਜ਼ੁਕ ਬੂਟਾ ਕਾਹੀ ਦਾ। ਪੈਰ ਪਸਾਰ ਪਿਆ ਵਿੱਚ ਵਿਹੜੇ, ਘਰ ਤੋਂ ਬਾਹਰ ਨਹੀਂ ਜਾਈਦਾ। ਇਹ ਕਲਬੂਤ ਅਨੂਪ ਸੀ ਤੇਰਾ, ਬਣ ਗਿਆ ਰੂਪ ਬਲਾਈ ਦਾ। ਜਿਉ ਕਰ ਮਿਰਗ ਡਰਾਵਣ ਕਾਰਨ, ਡਰ ਨਾ ਕੀਤਾ ਰਾਈ ਦਾ। ਇਹ ਪਿੰਜਰ ਤੋਂ ਸਖਤ ਮਿਸ਼ਰ ਦਾ, ਬਣ ਗਿਆ ਖੇਤ ਨਿਆਈ ਦਾ। ਜਿਸਮ ਸੁੰਦਰ ਕਸ਼ਮੀਰੀ ਕੇਸਰ, ਬਣ ਗਿਆ ਗੋਬਰ ਗਾਈ ਦਾ। ਬਿਰਧ ਅਵਸਥਾ ਨਿਰੀ ਬਿਮਾਰੀ, ਹੁਣ ਕੀ ਬਣੇ ਦਵਾਈ ਦਾ। ਦਇਆ ਸਿੰਘ ਘਰ ਦਰਜੀ ਬੈਠਾ, ਹੁਣ ਤੇ ਕਫਨ ਸਵਾਈ ਦਾ। ਦਇਆ ਸਿੰਘ ਘਰ ਦਰਜੀ ਬੈਠਾ, ਹੁਣ ਤੇ ਕਫਨ ਸਵਾਈ ਦਾ। ਹੋ ਗਈ ਉਮਰ ਇਕਾਨਵੇਂ ਬਰਸ ਦੀ, ਕਦਮ ਨਾ ਤੁਰਿਆ ਜਾਂਦਾ ਈ। ਇਹ ਕਲਬੂਤ ਤਾਕਤੋਂ ਖਾਲੀ, ਨੌ ਨੌ ਝੂਟੇ ਖਾਂਦਾ ਈ। ਜਿਵੇਂ ਬਿਮਾਰੀ ਚਿਰਾਂ ਦਾ ਕੋਈ, ਫਟਿਆ ਦਰਦ ਗਮਾਂਦਾ ਈ। ਛੱਡਦਾ ਨਹੀਂ ਅਜੇ ਵੀ ਮੇਰੀ, ਬਹੁਤ ਹੋਇਆ ਦਰਮਾਂਦਾ ਈ। ਦੌਲਤ ਮਾਲ ਪਰਾਇਆ ਹੋਇਆ, ਖੱਟਦਾ ਰਿਹਾ ਕਮਾਂਦਾ ਈ। ਮਿਲ ਗਈ ਜਗ੍ਹਾ ਹੈਵਾਨਾਂ ਵਾਲੀ, ਘਰ ਵਿੱਚ ਨਹੀਂ ਸਮਾਂਦਾ ਈ। ਅਜੇ ਮਰਨ ਤੋਂ ਨਫ਼ਰਤ ਖਾਂਦਾ, ਜੀਵਨ ਨੂੰ ਚਿੱਤ ਚਾਹੁੰਦਾ ਈ। ਟਿਕਟ ਮਿਲਣ ਦਾ ਵਕਤ ਹੋ ਗਿਆ, ਜ਼ੋਰ ਮੁਸਾਫਰ ਲਾਂਦਾ ਈ। ਰੇਲ ਅਜਲ ਦੀ ਚੱਲਣੇ ਵਾਲੀ, ਗਾਰਡ ਪਿਆ ਫੁਰਮਾਂਦਾ ਈ। ਦਇਆ ਸਿੰਘ ਇਸ ਦੁਨੀਆ ਵਿੱਚੋਂ ਜ਼ਬਰਦਸਤੀ ਲੈ ਜਾਂਦਾ ਈ।
ਰੇਲ ਅਜਲ ਦੀ ਚੱਲਣੇ ਵਾਲੀ, ਗਾਰਡ ਪਿਆ ਫੁਰਮਾਂਦਾ ਈ। ਦਇਆ ਸਿੰਘ ਇਸ ਦੁਨੀਆ ਵਿੱਚੋਂ ਜ਼ਬਰਦਸਤੀ ਲੈ ਜਾਂਦਾ ਈ। ਬਾਨਵੇਂ ਬਰਸ ਉਮਰ ਗਏ ਬੌਰੇ, ਬਾਰਵੇਂ ਬਾਨਵੇਂ ਬਰਸ ਗੁਜ਼ਰ ਗਏ ਬੌਰੇ, ਭਗਵਾਨ ਭਗਤੀ ਨਾ ਕੀਤੀ ਹੈ। ਮਲ ਤਲ ਮਲ ਤਲੀਆਂ ਪਛਤਾਵੇਂ ਪਾਪੀ, ਉਮਰ ਕਾਰਥ ਬੀਤੀ ਹੈ। ਹੋਇਓ ਬਿਰਧ ਮੁਰਦਿਓਂ ਦਾਖਲ, ਆਸਾ ਤ੍ਰਿਸ਼ਨ ਨਾ ਜੀਤੀ ਹੈ। ਮੋਮਨ ਆਨ ਖੜਾ ਵਿੱਚ ਮਸਜਿਦ, ਦਿਲੋਂ ਨਮਾਜ਼ ਨਾ ਕੀਤੀ ਹੈ। ਉੱਪਰੋਂ ਗੁਸਲ ਕਰੇ ਲੱਖ ਵਾਰੀ, ਅੰਦਰੋਂ ਭਲੀ ਭਰੀ ਪਲੀਤੀ ਹੈ। ਉੱਪਰੋਂ ਗੁਸਲ ਕਰੇ ਲੱਖ ਵਾਰੀ, ਅੰਦਰੋਂ ਭਰੀ ਪਲੀਤੀ ਹੈ। ਮੱਕੇ ਗਿਆਂ ਨਮਾਜ਼, ਮੱਕੇ ਗਿਆਂ ਨਿਜਾਤ ਨਾ ਮਿਲਦੀ, ਮੱਕੇ ਗਿਆਂ ਨਿਜਾਤ ਨਾ ਮਿਲਦੀ, ਜੇ ਦਿਲ ਤੀ ਬਦਨੀਤੀ ਹੈ। ਜਾਣ ਯਕੀਨ ਇਬਾਦਤ ਉਸ ਦੀ, ਜਿਸ ਦੀ ਦਿਲੋਂ ਪ੍ਰੀਤੀ ਹੈ। ਇਹ ਦਿਲ ਜਾਨ ਨੂਰਾਨੀ ਸ਼ੀਸ਼ਾ, ਇਹ ਦਿਲ ਜਾਨ ਨੂਰਾਨੀ ਸ਼ੀਸ਼ਾ, ਇਹ ਕਲਬੂਤ ਕਲੀਤੀ ਹੈ। ਉਸ ਨੂੰ ਮਾਲਮ ਭੇਤ ਅੰਦਰ ਦਾ, ਜਿਸ ਦਰਜੀ ਨੇ ਸੀਤੀ ਹੈ। ਭਗਵਾ ਪਹਿਨਣ ਬੜਾ ਸੁਖਾਲਾ, ਮੰਜ਼ਲ ਦੂਰ ਅਤੀਤੀ ਹੈ। ਜੀਵੰਦਿਆਂ ਮਰ ਰਹਿਣਾ ਜਾਣੀ, ਇਹ ਫਕਰਾਂ ਦੀ ਰੀਤੀ ਹੈ। ਦਇਆ ਸਿੰਘ ਗਲ ਪਰੇ ਸ਼ਰਾਹ ਤੋਂ, ਦਇਆ ਸਿੰਘ ਗਲ ਪਰੇ ਸ਼ਰਾਹ ਤੋਂ, ਆਸ਼ਕ ਨੇ ਮੰਨ ਲੀਤੀ ਹੈ। ਉਮਰ ਗੁਜਰੀ ਉਮਰ ਤਰਾਨਵੇਂ ਬਰਸ ਦੀ, ਤੈਨੂੰ ਸਮਝ ਨ ਆਈ ਹੈ। ਵਾਲ ਵਾਲ ਪਰ ਫਿਰੀ ਸਫੈਦੀ, ਕਰ ਗਈ ਕੂਚ ਸਿਆਹੀ ਹੈ। ਸੋਚੀਂ ਬਾਤ ਭਜਨ ਬਿਨ ਪਾਪੀ, ਕਿਤਨੀ ਉਮਰ ਵਿਹਾਈ ਹੈ। ਨਾਮ ਸਿਮਰ ਜਿਤਨੇ ਦਿਨ ਬਾਕੀ, ਕਿਉਂ ਬਣ ਰਹਿਓ ਛੁਦਾਈ ਹੈ। ਅੰਤ ਸਮੇਂ ਜਿਨ ਰਾਮ ਸਿਮਰਿਆ, ਉਸੇ ਪਰਮ ਗਤ ਪਾਈ ਹੈ। ਆਖਰ ਦੇ ਦਮ ਰਾਮ ਸਿਮਰ ਕੇ, ਹੁੰਦੀ ਤੁਰਤ ਰਿਹਾਈ ਹੈ। ਜਨਮ ਜਨਮ ਦਾ ਕਥੜਾ ਮੈਲਾ, ਸਾਬਣ ਕਰੇ ਸਫਾਈ ਹੈ। ਮੈਂ ਮੇਰੀ ਨੂੰ ਛੱਡ ਪੁਰਾਣੀ, ਸਿਰ ਪਰ ਘੜੀ ਜੁਦਾਈ ਹੈ।
ਮੈਂ ਮੈਂ ਕਰਨਾ ਬੋਲ ਬੱਕਰਿਆ, ਬੈਠਾ ਕੋਲ ਕਸਾਈ ਹੈ। ਅਜਲ ਤਰੀਕ ਪਈ ਸਿਰ ਕੂਕੇ, ਹੁਕਮ ਹਾਜ਼ਰ ਬੁਲਾਈ ਹੈ। ਮੌਤ ਮੁਕੱਦਮਾ ਪਿਆ ਖਲੋਤਾ, ਦਰ ਪੁਰ ਖੜ੍ਹਾ ਸਿਪਾਹੀ ਹੈ। ਗੋਲ ਅੰਦਾਜ਼ ਕਾਲ ਨੇ ਪੁਰਸ਼ਾ, ਤੈਂ ਵੱਲ ਸ਼ਿਸ਼ਤ ਟਿਕਾਈ ਹੈ। ਹਸਰਤ ਨਾਲ ਅਖੀਰੀ ਮੇਲਾ, ਛੱਡਣੇ ਦਿਲਬਰ ਆਈ ਹੈ। ਦਇਆ ਸਿੰਘ ਦਮ ਜਾਨ ਮੁਸਾਫਰ, ਇੱਕ ਦਿਨ ਹੋਣਾ ਰਾਹੀ ਹੈ। ਦਇਆ ਸਿੰਘ ਦਮ ਜਾਨ ਮੁਸਾਫਰ, ਇੱਕ ਦਿਨ ਹੋਣਾ ਰਾਹੀ ਹੈ। ਗੁਜਰੀ ਉਮਰ ਚੁਰਾਨਵੇਂ ਬਰਸ ਦੀ, ਚੇਤਿਆ ਨਹੀਂ ਮੁਰਾਰੀ ਨੂੰ। ਰੋ ਰੋ ਕੇ ਪਛਤਾਵੇਂ ਪਾਪੀ, ਇਤਨੀ ਉਮਰ ਗੁਜ਼ਾਰੀ ਨੂੰ। ਇੱਕ ਮਨ ਹੋ ਕੇ ਰਾਮ ਸਿਮਰ ਲੈ, ਰੋਵੇਂ ਦੁਨੀਆਦਾਰੀ ਨੂੰ। ਹੁਣ ਜ਼ਿੰਦਗੀ ਦਾ ਆਖਰ ਵੇਲਾ, ਛੱਡ ਦੇ ਹਿਰਸ ਨਕਾਰੀ ਨੂੰ। ਕੀ ਤੁਧ ਨਾਲ ਕਰਨ ਭਲਿਆਈ, ਦੇਖ ਔਲਾਦ ਪਿਆਰੀ ਨੂੰ। ਤੈਨੂੰ ਜਗ੍ਹਾ ਦਿੱਤੀ ਵਿੱਚ ਡਿਉਢੀ, ਬੈਠੇ ਸਾਂਭ ਅਟਾਰੀ ਨੂੰ। ਤੈਂ ਵੱਲ ਭੇਜਣ ਸੁੱਕੇ ਟੁਕੜੇ, ਖਾਣ ਗਰਮ ਤਰਕਾਰੀ ਨੂੰ। ਤੈਂ ਵੱਲ ਭੇਜਣ ਸੁੱਕੇ ਟੁਕੜੇ, ਖਾਣ ਦਰਮ ਖਾਣ ਗਰਮ ਤਰਕਾਰੀ ਨੂੰ। ਕੌਣ ਯਾਦ ਰੱਖਦਾ ਵਿੱਚ ਘਰ ਦੇ, ਖਾਂਦੇ ਲੌਂਗ ਸੁਪਾਰੀ ਨੂੰ। ਤੈਨੂੰ ਦੇਣ ਪੁਰਾਣੀਆਂ ਲੀਰਾਂ, ਪਹਿਨਣ ਜਰੀ ਕੇ ਨਾਰੀ ਨੂੰ। ਇਸ ਘਰ ਦੇ ਵਿੱਚ ਹੁਕਮ ਚਲਾਇਆ, ਭਾਲ ਕਿੱਥੇ ਸਰਦਾਰੀ ਨੂੰ। ਦਇਆ ਸਿੰਘ ਅੱਖੀਆਂ ਨਾਲ ਦੇਖੋ ਇਸ ਦੁਨੀਆ ਦੀ ਯਾਰੀ ਨੂੰ। ਦਇਆ ਸਿੰਘ ਅੱਖੀਆਂ ਨਾਲ ਦੇਖੋ ਇਸ ਦੁਨੀਆ ਦੀ ਯਾਰੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਜ਼ਿੰਦਗੀ ਬਿਲਾਸ। ਸੋ ਸੁਣ ਕੇ, ਸਮਝ ਕੇ, ਵਿਚਾਰ ਕਰਕੇ ਤੇ ਜਿਹੜਾ ਲਾਇਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਪੇਜ ਨੂੰ ਫੋਲੋ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।